ਹੂੰ।
ਤੂੰ ਉਹਨੂੰ ਕਿਉਂ ਬੁਲਾਉਂਦਾ, ਤਾਂ ਉਹਦੀ ਵੀਡੀਓ ਕਿਉਂ ਬਣਾਈ ਆ, ਤੂੰ ਇਹਦੇ ਨਾਲ ਕਿਉਂ ਵਰਤਦਾ? ਤੁਸੀਂ ਛਣਕਣਾ ਲੈਣਾ, ਤੁਸੀਂ ਹੁੰਦੇ ਕੌਣ ਆ ਇਹ ਗੱਲ ਕਹਿਣੇ ਵਾਲੇ?
ਆਹੋ ਚਲੋ।
ਮੈਂ ਕਿਹਾ ਉੱਥੇ ਹੀ ਖੜੋ, ਸਿੱਧੇ ਨੂਰਪੁਰ ਜਾ ਵੱਜਣੇ ਆ ਸਿੱਧੇ।
ਹੂੰ ਹੂੰ
ਗੱਡੀ ਦਾ ਖਰਚਾ ਮੇਰਾ, ਬੱਸ ਚਾਹੇ ਬੱਸ ਕਰਨੀ ਪੈ ਜਾਵੇ ਮੈਨੂੰ, ਮੈਂ ਕਰੂੰ।
ਹੂੰ
ਸੋਨੂੰ ਕਈ ਵਾਰ ਨਾ ਜੇ ਕਿਸੇ ਬੰਦੇ ਨੂੰ ਪਾਵਰ ਮਿਲਦੀ ਆ ਤਾਂ ਉਹਦੇ ਨਾ ਇਰਦ ਗਿਰਦ ਕੁਝ ਇਹੋ ਜਿਹੇ ਲੋਕ ਆ ਜਾਂਦੇ ਆ ਜਿਹੜੇ ਉਹਦੀ ਪਾਵਰ ਦਾ ਇਸਤੇਮਾਲ ਕਰਨਾ ਚਾਹੁੰਦੇ ਹੁੰਦੇ ਆ, ਕਿਉਂਕਿ ਐਕਚੁਅਲ ਦੇ ਵਿੱਚ ਉਹਨਾਂ ਨੂੰ ਕਦੇ ਪਾਵਰ ਮਿਲ ਨਹੀਂ ਪਾਉਂਦੀ, ਤਾਂ ਉਹ ਮੋਢਾ ਇਸਤੇਮਾਲ ਕਰਦੇ ਆ ਪਾਵਰ ਵਾਲੇ ਦਾ, ਜਾਣੀ ਕਿ ਮੋਹਤਬਰ ਦਾ ਮੋਢਾ ਇਸਤੇਮਾਲ ਕਰਦੇ ਆ।
ਹੂੰ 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 ਹੂੰ
ਉਹਨਾਂ ਦੇ ਰੀਜ਼ਨ ਬਿਹਾਈਂਡ ਹੋਰ ਹੁੰਦੇ ਆ, ਤੁਹਾਡੇ ਨਾਲ ਜੁੜਨ ਦੇ ਉਹਨਾਂ ਦੇ ਰੀਜ਼ਨ ਬਿਹਾਈਂਡ ਹੋਰ ਹੁੰਦੇ ਆ।
ਹੂੰ
ਉਹਨਾਂ ਤੋਂ ਬਹੁਤ ਸੁਚੇਤ ਹੋ ਕੇ ਚੱਲਣ ਦੀ ਲੋੜ ਹੁੰਦੀ ਆ।
ਹੂੰ।
ਹੁਣ ਪਿੱਛੇ ਜੇ ਨਾ ਮੇਰਾ ਵੀ ਮੋਢਾ ਇਸਤੇਮਾਲ ਕਰਨੇ ਦੀ ਕੋਸ਼ਿਸ਼ ਕਰੀ ਗਈ ਆ, ਮੇਰਾ ਨਾਮ ਇਸਤੇਮਾਲ ਕਰਨੇ ਦੀ ਕੋਸ਼ਿਸ਼ ਕਰੀ ਗਈ ਆ, ਵਰਤਿਆ ਗਿਆ ਮੇਰਾ ਨਾਮ।
ਅੱਛਾ ਜੀ।
ਪਰ ਮੈਂ ਉਹਨਾਂ ਨੂੰ ਇੱਕੇ ਗੱਲ ਕਹੂੰਗਾ, ਕੋਈ ਲਾਗ ਲਪੇਟ ਨਹੀਂ, ਕੋਈ ਕੋਈ ਬੇਨਤੀ ਨਹੀਂ, ਕੋਈ ਘੁਮਾ ਫਿਰਾ ਕੇ ਗੱਲ ਨਹੀਂ, ਸਿੱਧੀ ਸਿੱਧੀ ਚੇਤਾਵਨੀ ਆ ਬਾਈ।
ਹੂੰ
ਜੇ ਤੁਸੀਂ ਮੇਰਾ ਨਾਮ ਇਸਤੇਮਾਲ ਕਰਨਾ ਤਾਂ ਜ਼ਾਹਿਰ ਆ ਕਿ ਮੈਂ ਤੁਹਾਡਾ ਵੀ ਕਰੂੰਗਾ। ਜੋ ਲੜਾਈ ਲੜਨੀ ਆ ਆਪਣੇ ਬਿਹਾਫ ਤੇ ਲੜੋ, ਆਪਣੇ ਦਮ ਤੇ ਲੜੋ, ਠੀਕ ਹੈ ਨਾ?
ਹੂੰ ਹੂੰ
ਤੁਹਾਨੂੰ ਤੁਹਾਨੂੰ ਕੋਈ ਹੱਕ ਨਹੀਂ ਹੈਗਾ ਮੇਰਾ ਨਾਮ ਇਸਤੇਮਾਲ ਕਰਨ ਦਾ।
ਹੂੰ
ਹਾਂ, ਜਾਂ ਉੱਥੇ ਤੇ ਮੈਨੂੰ ਮੈਂ ਹਾਜ਼ਰ ਹੋਵਾਂ ਤਾਂ ਗੱਲ ਕਰੋ, ਮੇਰਾ ਕੈਮਰਾ ਔਨ ਹੋਊਗਾ, ਮੇਰਾ ਮਾਈਕ ਔਨ ਹੋਊਗਾ, ਜੇ ਸੱਚਾ ਹੋਊਗਾ, ਠੀਕ ਹੈ ਨਾ?
ਹੂੰ ਹੂੰ।
ਜਿਹਦੇ ਤਿਲਾਂ 'ਚ ਤੇਲ ਹੋਊਗਾ ਉਹ ਨਿੱਤਰ ਜੂਗਾ।
ਸਹੀ ਆ। ਪਿੱਠ ਪਿੱਛੇ।
ਇਹ ਇਹ ਚੀਜ਼ ਇਹ ਚੀਜ਼ ਮੈਨੂੰ ਨਾ ਮਤਲਬ ਕਹਿਣ ਦਾ ਵੀ ਐ ਲੱਗੀ ਆ ਵੀ ਯਾਰ ਤੁਸੀਂ, ਮੈਂ ਤਾਂ ਦੇਖ ਮੈਨੂੰ ਮੇਰਾ ਨਾ ਵੰਡਾ ਪਾਉਣ ਦੀ ਕੋਸ਼ਿਸ਼ ਕਰਦੇ ਆ ਇਹ।
ਹੂੰ।
ਤੂੰ ਉਹਨੂੰ ਕਿਉਂ ਬੁਲਾਉਂਦਾ, ਤਾਂ ਉਹਦੀ ਵੀਡੀਓ ਕਿਉਂ ਬਣਾਈ ਆ, ਤੂੰ ਇਹਦੇ ਨਾਲ ਕਿਉਂ ਵਰਤਦਾ? ਤੁਸੀਂ ਛਣਕਣਾ ਲੈਣਾ, ਤੁਸੀਂ ਹੁੰਦੇ ਕੌਣ ਆ ਇਹ ਗੱਲ ਕਹਿਣੇ ਵਾਲੇ?
ਆਹੋ ਚਲੋ। ਚਲੋ ਕਿ ਅਸੀਂ ਤਾਂ ਪੇਜ ਚਲਾਉਂਦੇ ਆ ਯਾਰ, ਸਾਨੂੰ ਸਾਰੇ ਸਾਂਝੇ ਆ।
ਸਾਨੂੰ ਤਾਂ ਸਾਰੇ ਹੀ, ਅਸੀਂ ਸਾਡੇ ਲਈ ਤਾਂ ਸਾਰੇ ਇਲਾਕਾ ਹੀ ਸਾਡਾ ਆਪਣਾ ਯਾਰ।
ਸਾਰੇ, ਹਾਂ, ਸਾਡੇ ਸਾਡੇ ਆਪਣੇ ਆ ਯਾਰ, ਇਹਦੇ ਵਿੱਚ ਤਾਂ ਕੋਈ ਉਹ ਨਹੀਂ ਆ।
ਫਿਰ ਤੁਸੀਂ ਕੌਣ ਹੁੰਦੇ ਆ ਸਾਡੇ ਵੰਡੇ ਪਾਉਣੇ ਵਾਲੇ?
ਹੂੰ। ਤੇ ਇਹ ਮੈਂ ਤੁਹਾਨੂੰ ਇੱਕ ਦੱਸਦਾ।
ਨਹੀਂ, ਹੁਣ ਹੁਣ ਸੋਨੂੰ ਵੀ ਮੈਂ ਇੱਕ ਗੱਲ ਪੱਲੇ ਬੰਨ ਲਈ, ਪਹਿਲਾਂ ਮੈਂ ਦਿਲ ਨਾਲ ਵਰਤਿਆ ਇਹਨਾਂ ਨਾਲ ਸਾਰਿਆਂ ਨਾਲ।
ਹੂੰ।
ਮੈਂ ਜਦ ਦੇਖਿਆ ਨਾ ਵੀ ਇਹ ਮੇਰੇ ਪਰ ਦਿਮਾਗ ਵਰਤ ਰਹੇ ਆ, ਤਾਂ ਹੁਣ ਦਿਮਾਗ ਮੈਂ ਵੀ ਚਲਾਤਾ ਇਹਨਾਂ ਪਰ। ਔਰ ਮੈਂ ਇਹੋ ਜਿਹਾ ਲਪੇਟੂਗਾ ਨਾ, ਸਦੀਆਂ ਲੱਗ ਜਾਣਗੀਆਂ, ਸਦੀਆਂ ਲੋਕਾਂ ਨੂੰ ਭੁੱਲਣ 'ਚ।
ਤੁਸੀਂ ਤੁਸੀਂ ਇਹ ਪੂਰਾ ਕਨਫਰਮ ਕਰ ਲਿਆ ਵੀ ਤੁਹਾਡੇ ਨਾਲ ਆਏ ਹੋਏ? ਕਈ ਵਾਰ ਕਿਆ ਹੁੰਦਾ ਕਿ
ਮੈਂ ਕਹਿੰਦਾ ਮੈਂ ਦਸ ਜਗ੍ਹਾ ਕਨਫਰਮ ਕਰਕੇ ਗੱਲ ਕਰ ਰਿਹਾ। ਇਹ ਮੇਰਾ ਨਾਮ ਇਸਤੇਮਾਲ ਕਰਨ ਦੀ ਕੋਸ਼ਿਸ਼ ਕਰਦੇ ਆ, ਮੇਰਾ ਮੇਰਾ ਮੋਢਾ ਇਸਤੇਮਾਲ ਕਰਨ ਦੀ ਕੋਸ਼ਿਸ਼ ਕਰ ਰਹੇ ਆ।
ਕਈ
ਤੁਸੀਂ ਸ਼ਿਕਾਰ ਕਰਨਾ ਸਿੱਧਾ ਕਰੋ, ਅਗਲੇ ਨਾਲ ਮੇਰੀ ਵਿਗੜ ਕਿਉਂ ਪਾਉਂਦੇ ਆ?
ਹੂੰ। ਆਹੋ ਯਾਰ, ਇਹ ਤਾਂ ਹੈ, ਸਾਨੂੰ ਤਾਂ ਸਾਰਿਆਂ ਦੀ ਲੋੜ ਪਈ।
ਠੀਕ ਆ, ਜਾਂ ਤਾਂ ਫਿਰ ਮੈਨੂੰ ਉੱਥੇ ਹੀ ਖੜਾਓ। ਮੈਂ ਤਾਂ ਕਿਹਾ ਫਿਰ, ਮੈਂ ਕਿਹਾ ਉੱਥੇ ਹੀ ਖੜੋ, ਸਿੱਧੇ ਨੂਰਪੁਰ ਜਾ ਵੱਜਣੇ ਆ ਸਿੱਧੇ।
ਹੂੰ
ਗੱਡੀ ਦਾ ਖਰਚਾ ਮੇਰਾ, ਬੱਸ ਚਾਹੇ ਬੱਸ ਕਰਨੀ ਪੈ ਜਾਵੇ ਮੈਨੂੰ, ਮੈਂ ਕਰੂੰ।
ਹੂੰ
ਜਦ ਤੁਹਾਡਾ ਤੁਹਾਡਾ ਕੋਈ ਨਾ ਜਦ ਕੰਸਰਨ ਨਾ ਹੋਵੇ, ਬੰਦੇ ਨੂੰ ਬਹੁਤ ਜੀਭ ਸੋਚ ਸਮਝ ਕੇ ਚਲਾਉਣੀ ਪੈਂਦੀ ਆ,
ਹੂੰ। ਬਿਲਕੁਲ ਬਿਲਕੁਲ, ਇਹ ਤਾਂ ਹੈ ਹੀ ਭਾਈ, ਸੋਚ ਸਮਝ ਕੇ ਕਰਨੀ ਚਾਹੀਦੀ ਆ।
ਠੀਕ ਆ ਨਾ? ਇਸ ਕਰਕੇ ਆਪਾਂ ਇਹ ਚੀਜ਼ ਨੂੰ ਬਾਈ ਮਤਲਬ ਕਹਿਣ ਦਾ ਵੀ ਪਹਿਲਾਂ ਬਹੁਤ ਕਰ ਕਰਕੇ ਦੇਖ ਲਿਆ, ਲੱਗਦਾ ਲੋਕਾਂ ਨੇ ਸਾਨੂੰ ਫੁੱਦੂ ਸਮਝ ਬੈਠੇ। ਸੋਸ਼ਲ ਮੀਡੀਆ ਦੀ ਅਸਲੀ ਤਾਕਤ ਕਿਆ ਹੁੰਦੀ ਹੈ ਹਲੇ ਇਹਨਾਂ ਨੂੰ ਪਤਾ ਹੀ ਨਹੀਂ ਹੈਗਾ। ਤਾਂ ਪਿਆਰ ਪਾਇਆ ਯਾਰ ਨੈੱਟ ਪਰ, ਹਲੇ ਤੱਕ ਨਫ਼ਰਤ ਤਾਂ ਪਾਈ ਹੋਈ ਨਹੀਂ ਕਦੇ।
ਹੂੰ
ਮਜਬੂਰ ਨਾ ਕਰੋ ਪਾਉਣ ਦੇ ਲਈ, ਬੇਨਤੀ।
ਹੂੰ।